ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਕਿਉਂਕਿ ਹੁਣ ਝੋਨੇ ਦੀ ਫਸਲ ਲੱਗਣ ਜਾ ਰਹੀ ਹੈਗੀ ਆ ਅਤੇ ਕਿਸਾਨ ਭਰਾਵਾਂ ਦੇ ਹਰ ਸਾਲ ਸਵਾਲ ਹੁੰਦੇ ਹੈਗੇ ਆ ਵੀ ਅਸੀਂ ਸਾਡੀ ਜ਼ਮੀਨ ਦੇ ਵਿੱਚ ਕਿਹੜੇ ਤੱਤਾਂ ਨੂੰ ਜ਼ਿਆਦਾ ਪਾਈਏ, ਕਿਹੜੀ ਖਾਦ ਜ਼ਿਆਦਾ ਪਾਈਏ, ਜਿਹਦੇ ਨਾਲ ਸਾਡੀ ਮਿੱਟੀ ਉਪਜਾਊ ਬਣੇ ਅਤੇ ਪੈਦਾਵਾਰ ਚੰਗੀ ਆਵੇ। ਅਤੇ ਇਹਦੇ ਪ੍ਰਤੀ ਗੱਲਬਾਤ ਕਰਦੇ ਹੈਗੇ ਆ ਵੀ ਕਿਹੜੀਆਂ ਖਾਦਾਂ ਦੀ ਅਤੇ ਕਿਹੜੇ fertilizer ਦੀ ਜ਼ਿਆਦਾ ਆਪਾਂ ਨੂੰ ਜ਼ਰੂਰਤ ਹੈਗੀ ਹੈ ਜ਼ਮੀਨ ਦੀ ਫਸਲ ਦੇ ਵਿੱਚ। ਪਹਿਲਾਂ ਤਾਂ ਆਪਾਂ ਨੂੰ ਇਹ ਦੇਖਣਾ ਪਵੇਗਾ ਵੀ ਫਸਲ ਜਦੋਂ ਦੇਖੋ ਪਹਿਲਾਂ ਵਧੀਆ ਸੋਹਣੀ ਖੜ੍ਹੀ ਰਹਿੰਦੀ ਹੈਗੀ ਆ, ਪਰ ਜਦੋਂ ਫਸਲ ਆਪਣੀ ਵੱਢਣ ਦੇ ਆਉਂਦੀ ਹੈ ਉਦੋਂ ਝਾੜ ਘੱਟ ਜਾਂਦਾ, ਉਦੋਂ ਕੁਆਲਿਟੀ ਘੱਟ ਜਾਂਦੀ ਹੈ, ਠੀਕ ਹੈ। ਉਹਦੇ ਲਈ ਦੇਖੋ ਇਹ ਨਹੀਂ ਹੈਗਾ ਭਾਈ ਵੀ ਆਪਾਂ ਮਣਾ ਮੂੰਹੀ ਪੋਟਾਸ਼ ਪਾ ਲਈਏ, ਮਣਾ ਮੂੰਹੀ DAP phosphorus ਜਿਹਨੂੰ ਕਹਿੰਦੇ ਆਪਾਂ, ਜਾਂ ਆਪਾਂ ਉਹਦੇ ਵਿੱਚ ਸੁਪਰ ਪਾ ਲਈਏ, ਠੀਕ ਹੈ, ਜਾਂ ਸਲਫਰ ਪਾ ਲਈਏ, ਜਾਂ ਕੈਲਸ਼ੀਅਮ ਪਾ ਲਈਏ, ਜਾਂ ਕੋਈ ਹੋਰ ਸਮਾਨ ਜਿੰਨਾ ਵੀ ਆਪਾਂ ਦੇਖੋ ਪਾਉਣੇ ਹੈਗੇ ਆ। ਆਪਾਂ ਨੂੰ ਦੇਖੋ ਬਾਈ ਖੇਤੀ ਕਰਦਿਆਂ ਨੂੰ ਹੈ ਨਾ ਕਾਫੀ ਸਾਲ ਹੋ ਗਏ ਅਤੇ ਆਪਾਂ ਨੂੰ ਪਤਾ ਲੱਗ ਹੀ ਗਿਆ ਨਾ ਵੀ ਆਪਣੀ ਪਾਣੀ ਕਿਸ ਤਰ੍ਹਾਂ ਦੇ ਹੈਗੇ ਆ, ਮਿੱਟੀ ਆਪਣੀ ਦੇਖੋ ਵੀ ਕਿਸ ਤਰ੍ਹਾਂ ਦੀ ਹੈਗੀ ਆ। ਮਣਾ ਮੂੰਹੀਆਂ ਖਾਦਾਂ ਪਾਉਣਾ ਦਾ ਦੇਖੋ ਕੋਈ ਫਾਇਦਾ ਨਹੀਂ ਹੈਗਾ। ਉਹਦੇ ਲਈ ਆਪਣੀ ਬਾਈ mittitest ਜ਼ਰੂਰ ਕਰਵਾਓ। ਦੇਖੋ ਵੀ ਮਿੱਟੀ ਦੇ ਵਿੱਚ DAP phosphorus ਦੀ ਕਿੰਨੀ ਕੁ ਕਮੀ ਹੈ, ਪੋਟਾਸ਼ ਦੀ ਕਿੰਨੀ ਕੁ ਮਾਤਰਾ ਹੈ, ਸਲਫਰ ਦੀ ਕਿੰਨੀ ਕੁ ਮਾਤਰਾ ਹੈ, ਜਿਪਸਮ ਦੀ ਕਿੰਨੀ ਕੁ ਮਾਤਰਾ ਹੈ, ਠੀਕ ਹੈ। ਹੋਰ ਵੀ ਜਿੰਨੇ ਛੋਟੇ ਛੋਟੇ ਤੱਤ ਆਉਂਦੇ ਆ, ਜ਼ਿੰਕ, ਲੋਹਾ ਹੈ ਨਾ, ਵੀ ਇਹਨਾਂ ਦੀ ਕਿੰਨੀ ਕੁ ਆਪਣੀ ਜ਼ਮੀਨ ਦੇ ਵਿੱਚ ਦੇਖੋ ਵੈਲਿਊ ਹੈਗੀ ਆ। ਹਰ ਸਾਲ ਬਾਈ ਆਪਾਂ ਜ਼ਿੰਕ ਵੀ ਪਾਈ ਜਾਂਦੇ ਮਣਾ ਮੂੰਹੀ ਅਤੇ ਲੋਹਾ ਵੀ ਮਣਾ ਮੂੰਹੀ ਪਾਈ ਜਾਂਦੇ ਹਾਂ, DAP ਤਾਂ ਦੋਨੇ ਫਸਲਾਂ 'ਚ ਪਾਉਣ ਲੱਗ ਗਏ, ਨਾਲੇ ਆਪਾਂ ਨੂੰ ਬਲੈਕ 'ਤੇ ਮਿਲਦੀ ਹੈ, ਨਾਲੇ ਮਹਿੰਗੀ ਮਿਲਦੀ ਹੈ, ਨਾਲੇ ਆਪਾਂ ਫਿਰ ਵੀ ਪਾ ਰਹੇ ਹੈਗੇ ਹਾਂ, ਹੈ ਨਾ। ਅਤੇ ਸਲਫਰ ਨੂੰ ਬਹੁਤ ਘੱਟ ਪਾ ਰਹੇ ਆ ਵੀ ਬਾਈ ਕਹਿੰਦੇ ਸਲਫਰ ਤਾਂ ਬਾਈ ਜਿਹੜਾ ਇਹ ਪਾਣੀ ਸੁਕਾਉਂਦਾ ਹੈਗਾ। ਸਲਫਰ ਹੈਗਾ ਜਿਹੜਾ ਸਭ ਤੋਂ ਵਧੀਆ, ਜਿਹੜੀ ਇਹ ਜਿਹੜਾ ਤੱਤ ਹੈਗਾ ਸਭ ਤੋਂ ਵਧੀਆ। ਇਹਦਾ ਕੰਮ ਕੀ ਹੁੰਦਾ ਬਈ ਜ਼ਮੀਨ ਦਾ ਇਹਨੇ pH level set ਕਰਨਾ ਹੁੰਦਾ। ਜ਼ਮੀਨਾਂ ਦਾ ਸੁਧਾਰ ਵਿਗੜਦਾ ਜਾ ਰਿਹਾ, ਜ਼ਮੀਨਾਂ ਦਾ pH level ਹੈ 0.7 ਤੋਂ ਉੱਪਰ ਜਾ ਰਿਹਾ ਹੈਗਾ। ਕਈ ਜ਼ਮੀਨਾਂ ਦਾ ਥੱਲੇ ਫਿਰਦਾ ਹੈਗਾ, ਕਈ ਜ਼ਮੀਨਾਂ ਦਾ 7 ਪੁਆਇੰਟ ਤੋਂ ਉੱਪਰ ਵੀ ਫਿਰਦਾ ਹੈਗਾ। ਅਤੇ ਪਾਣੀ ਦਾ ਜਿਹੜਾ ਸਤਰ ਹੈਗਾ ਉਹ ਕੋਈ ਬਾਹਲਾ ਚੰਗਾ ਨਹੀਂ ਹੈਗਾ, ਪਾਣੀ ਖਾਰੇ ਹੈਗੇ ਆ, ਠੀਕ ਹੈ। ਇਹਦੇ ਲਈ ਬਈ ਹੁਣ ਤੋਂ ਹੀ ਤੁਸੀਂ mittitest ਕਰਾਓ ਆਪਣੀ ਜ਼ਮੀਨ ਦੀ, ਆਪਦੇ ਨਜ਼ਦੀਕ ਦਾ ਜੋ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਹੈਗਾ ਉੱਥੇ ਜਾ ਕੇ ਤੁਸੀਂ mittitest ਕਰਾਓ, ਕਿਉਂਕਿ ਹਾਲੇ ਝੋਨਾ ਲਾਉਣ ਦੇ 10-12 ਦਿਨ ਪਏ ਹੈਗੇ ਆ। ਜੇ ਆਪਾਂ ਅੱਜ ਤੋਂ ਹੀ ਕੰਮ ਕਰ ਲਈਏ ਵੀ ਕਿਹੜੇ ਤੱਤਾਂ ਦੀ ਕਮੀ, ਆਪਾਂ ਉਹਨਾਂ ਦੇ ਉੱਪਰ ਹੀ ਫੋਕਸ ਦੇ ਲਈਏ, ਐਵੇਂ ਆਪਾਂ ਖਰਚਾ ਕਰਨ ਤੋਂ ਬਚ ਜਾਈਏ, ਖਰਚਾ ਕਰੀਏ ਤਾਂ ਕਿਸੇ ਚੱਜ ਦੇ ਪਾਸੇ ਕਰੀਏ। ਅਤੇ ਕਾਫੀ ਕਿਸਾਨ ਭਰਾਵਾਂ ਦੇ ਹਰ ਰੋਜ਼ ਸਵਾਲ ਇਹੀ ਹੈ, ਬਸ ਖਾਦਾਂ ਨੂੰ ਲੈ ਕੇ ਹੈਗੇ ਵੀ ਬਾਈ ਅਸੀਂ ਕਿਹੜਾ ਕਿਹੜਾ ਮੰਨ ਲਾ ਵੀ ਖਾਦ ਪਾ ਲਈਏ, ਪੋਟਾਸ਼ ਪਾ ਲਈਏ, DAP ਪਾ ਲਈਏ, ਸੁਪਰ ਪਾ ਲਈਏ, ਸਲਫਰ ਪਾ ਲਈਏ, ਜਿਪਸਮ ਪਾ ਲਈਏ, ਲੋਹਾ ਜਿੰਕ ਕਿਹੜੀ ਪਾਈਏ। ਪਾਓ ਜਿਹੜੀ ਮਰਜ਼ੀ, ਪਰ ਜੇ ਤੁਸੀਂ ਮਿੱਟੀ ਟੈਸਟ ਕਰਾ ਲਓਗੇ ਤਾਂ ਬਹੁਤ ਵਧੀਆ ਰਹੋਗੇ। ਇਹਦੇ ਨਾਲ ਤੁਹਾਡੀ ਫਸਲ ਦੇ ਵਿੱਚ ਝਾੜ ਵੀ ਵਧਣਾ ਹੈਗਾ, ਜ਼ਮੀਨ ਦਾ ਉਪਜਾਊਪਨ ਵੀ ਵਧਣਾ ਹੈਗਾ। ਜ਼ਮੀਨ ਦੇ ਵਿੱਚ ਕਮੀ ਪੋਟਾਸ਼ ਦੀ ਹੈਗੀ ਹੈ, ਆਪਾਂ ਧੁੱਸ DAP ਦੀ ਦੇਈ ਜਾਂਦੇ ਹਾਂ, ਯੂਰੀਆ ਦੀ ਦੇਈ ਜਾਂਦੇ ਹਾਂ, ਮਹਿੰਗੇ ਮਹਿੰਗੇ ਬ੍ਰਾਂਡ ਦੇਈ ਜਾਂਦੇ ਹਾਂ, ਫਿਰ ਤਾਂ ਉਹਦਾ ਕੋਈ ਦੇਖੋ ਤੁੱਕ ਹੀ ਨਹੀਂ ਹੈਗਾ, ਹੈ ਨਾ। ਜਿਹੜੀ ਚੀਜ਼ ਦੀ ਕਮੀ ਹੈਗੀ ਆ, ਪਹਿਲਾਂ ਉਹਨੂੰ ਦੂਰ ਕਰੋ, ਫਿਰ ਆਪਾਂ ਕੋਈ ਬ੍ਰਾਂਡਡ ਚੀਜ਼ਾਂ ਵਰਤ ਕੇ ਫਿਰ ਆਪਾਂ ਫਸਲਾਂ ਦੇ ਚੰਗੇ ਝਾੜ ਲਾਵਾਂਗੇ, ਕਿਉਂਕਿ ਫਸਲਾਂ ਪਹਿਲਾਂ ਦੇਖਣ ਨੂੰ ਬਾਈ ਵਧੀਆ ਰਹਿੰਦੀਆਂ ਹੈਗੀਆਂ ਨੇ ਅਤੇ ਪਿੱਛੋਂ ਆ ਕੇ ਕਿਸਾਨ ਭਰਾ ਕਹਿੰਦੇ ਬਾਈ ਸਾਡੇ ਫਸਲ ਪਿੱਛੋਂ ਜਾ ਕੇ ਡਿੱਗ ਜਾਂਦੀ ਹੈ, ਪਿੱਛੋਂ ਆ ਕੇ ਫਸਲ ਸਾਡੇ ਜੜ੍ਹਾਂ ਛੱਡ ਜਾਂਦੀ ਹੈ, ਸਾਡੇ ਦਾਣੇ ਦੀ ਕੁਆਲਿਟੀ ਘੱਟ ਬਣਦੀ ਹੈ, ਅਸੀਂ ਪੋਟਾਸ਼ ਦੀ ਸਪਰੇਅ ਕਰਦੇ ਹਾਂ, ਅਸੀਂ ਫਲਾਣਾ ਫੰਗੀਸਾਈਡ ਵੀ ਵਰਤਦੇ ਹਾਂ, ਅਸੀਂ ਫਲਾਣਾ ਫੰਗੀਸਾਈਡ ਵਰਤਦੇ ਹਾਂ। ਇਹ ਚੀਜ਼ਾਂ ਵਰਤਣ ਦੇ ਨਾਲ ਕੁਛ ਨਹੀਂ ਹੋਣਾ ਜਿੰਨਾ ਚਿਰ ਆਪਾਂ ਮਿੱਟੀ ਦੇ ਉੱਪਰ ਧਿਆਨ ਜਿਹੜਾ ਨਹੀਂ ਦਿੰਦੇ। ਇਸ ਚੀਜ਼ ਦੇ ਵੱਲ ਧਿਆਨ ਦੇਣਾ ਬੜਾ ਹੀ ਜ਼ਰੂਰੀ ਹੈਗਾ। ਧੰਨਵਾਦ।